वो भारत देश है मेरा, वो भारत देश है मेरा, वो भारत देश है मेरा, वो भारत देश है मेरा। यहाँ डाल डाल पर सोने की चिड़िया करती है बसेरा, वो भारत देश है मेरा, वो भारत देश है मेरा, वो भारत देश है मेरा, वो भारत देश है मेरा। यहाँ सत्य अहिंसा और धर्म का पग पग लगता डेरा, वो भारत देश है मेरा। अहिंसा और धर्म का पग पग लगता डेरा, वो भारत देश।
ਉਹ ਜਿਸ ਤਰ੍ਹਾਂ ਸਾਡੇ ਪੰਕਜ ਚਾਵਲਾ ਜੀ ਕਹਿਣਗੇ, ਉਸੇ ਤਰ੍ਹਾਂ ਆਪਾਂ ਹਾਜ਼ਰ ਲਗਵਾਉਂਦੇ ਰਹਿਣਾ ਨਾਲ ਨਾਲ।
ਵਿੱਚ ਵਿਰਾਜਮਾਨ ਆਏ ਹੋਏ ਆ, ਮੈਂ ਇਹਨਾਂ ਦਾ ਦੀ- ਜ- ਅਹ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਾਡੇ ਵਿੱਚ ਰਾਮ
ਉਹ ਜਿਸ ਤਰ੍ਹਾਂ ਸਾਡੇ ਪੰਕਜ ਚਾਵਲਾ ਜੀ ਕਹਿਣਗੇ, ਉਸੇ ਤਰ੍ਹਾਂ ਆਪਾਂ ਹਾਜ਼ਰ ਲਗਵਾਉਂਦੇ ਰਹਿਣਾ ਨਾਲ ਨਾਲ।
ਜੈ ਸ਼੍ਰੀ ਰਾਮ, ਜੈ ਭਾਰਤ। ਅੱਜ ਜੋ ਕਿ ਤੁਹਾਨੂੰ ਪਤਾ, ਲੋਕ ਸਭਾ ਦਾ ਜੋ ਉਤਸਵ ਚੱਲ ਰਿਹਾ, ਪਰਵ ਚੱਲ ਰਿਹਾ ਸਾਰੇ ਹਿੰਦੁਸਤਾਨ ਦੇ ਵਿੱਚ, ਜਿਹਦੇ ਛੇ ਚਰਨ ਪੂਰੇ ਹੋ ਚੱਲੇ ਪੂਰੇ ਹੋ ਚੁੱਕੇ ਆ। ਸੱਤਵੇਂ ਚਰਨ ਦੇ ਵਿੱਚ ਪੰਜਾਬ ਦੇ ਇਲੈਕਸ਼ਨ ਆ ਰਹੇ ਆ ਔਰ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸਾਡੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ, ਜਿਨ੍ਹਾਂ ਦੇ ਹੱਕ ਦੇ ਵਿੱਚ ਅੱਜ ਅਸੀਂ ਬਾਈ ਨੰਬਰ ਵਾਰਡ ਦੇ ਵਿੱਚ ਇੱਕ ਜਨਸਭਾ ਰੱਖੀ ਆ। ਅੱਜ ਇਸ ਜਨਸਭਾ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜਿੰਨਾ ਉਮੜਿਆ ਜਨ ਸਮੂਹ ਆ, ਉਹ ਇਸ ਗੱਲ ਦਾ ਗਵਾਹ ਆ ਵੀ ਇੱਕ ਤਰੀਕ ਨੂੰ ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਪੈ ਕੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਜਿੱਤ ਪੱਕੀ ਆ। ਔਰ ਚਾਰ ਤਰੀਕ ਨੂੰ ਜਦ ਰਿਜ਼ਲਟ ਆਣਗੇ, ਇੱਕ ਵਾਰੀ ਫੇਰ ਤੀਸਰੀ ਟਰਮ ਦੇਸ਼ ਦੇ ਵਿੱਚ ਮੇਰੇ ਨਰਿੰਦਰ ਭਾਈ ਮੋਦੀ ਦੀ ਕੇਂਦਰ 'ਚ ਸਰਕਾਰ ਬਣਨ ਜਾ ਰਹੀ ਆ ਔਰ ਉਹਨਾਂ ਦੀ ਸਰਕਾਰ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਾਰੀ ਫੇਰ ਹਿੰਦੁਸਤਾਨ ਵਿਸ਼ਵ ਗੁਰੂ ਬਣੇਗਾ। ਜੈ ਸ਼੍ਰੀ ਰਾਮ, ਜੈ ਭਾਰਤ।